ਮੈਂ ਸੋਚਿਆ ਸੀ ਭਗਵੰਤ ਮਾਨ ਜੀ ਕਿ ਤੁਹਾਨੂੰ ਕੋਈ ਮਾੜੀ ਮੋਟੀ ਸ਼ਰਮ ਆਊਗੀ, ਪਰ ਨਹੀਂ ਆਈ। ਸਭ ਤੋਂ ਵੱਡੀ ਗੱਲ ਤਾਂ ਇਹ ਕਿ ਤੁਹਾਨੂੰ ਬੇਵਫਾ ਯਾਰ ਕਹੀਏ ਜਾਂ ਤੁਹਾਨੂੰ ਬੇਕਦਰੇ ਕਹੀਏ ਜਾਂ ਤੁਹਾਨੂੰ ਪੰਜਾਬ ਦੇ ਨਿਕੰਮੇ ਪੁੱਤ ਕਹੀਏ, ਸਮਝ ਨਹੀਂ ਆਉਂਦੀ ਇਹਨਾਂ ਚੋਂ ਕਹੀਏ ਕੀ। ਜਿਵੇਂ ਇੱਕ ਵਿਅਕਤੀ, ਜਿਵੇਂ ਘਰ ਦਾ ਇੱਕ ਵਿਅਕਤੀ ਆਪਦੇ ਘਰ ਦੇ ਪੈਸਾ, ਆਪਦੇ ਘਰ ਦੀ ਐਸ਼ ਉਹ ਕਿਸੇ ਬਗਾਨੇ ਸੱਜਣ ਤੇ ਲੁਟਾ ਦਿੰਦਾ, ਉਸੇ ਤਰ੍ਹਾਂ ਤੂੰ ਸਾਰਾ ਪੰਜਾਬ ਦਾ ਖਜ਼ਾਨਾ ਕੇਜਰੀਵਾਲ ਤੇ ਲੁਟਾਈ ਜਾਨਾ। ਸਾਨੂੰ ਆਪਦੇ ਆਪ ਤੇ ਸ਼ਰਮ ਆਉਣ ਲੱਗ ਗਈ ਆ, ਪਰ ਤੁਹਾਨੂੰ ਹਲੇ ਤੱਕ ਨਹੀਂ ਆਈ। ਮੈਂ ਗੱਲ ਤੁਹਾਨੂੰ ਇਹ ਕਰਦਾ ਕਿ ਜਿਸ ਦਿਨ ਪੰਜਾਬ ਦੇ ਚੰਗੇ ਵਿਅਕਤੀਆਂ ਨੂੰ, ਜਿਹੜੇ ਦਿਮਾਗੀ ਪੜ੍ਹੇ ਲਿਖੇ, ਸੰਸਾਰੀ ਪੜ੍ਹੇ ਲਿਖੇ ਆ, ਮੈਂ ਕਿਤਾਬੀ ਪੜ੍ਹੇ ਲਿਖਿਆਂ ਨੂੰ ਨਹੀਂ ਆਂਹਦਾ, ਉਹਨਾਂ ਨੇ ਤਾਂ ਕੋਈ ਆਪਦੀ ਟਿੱਪਣੀ ਨਹੀਂ ਕੀਤੀ, ਉਹ ਤਾਂ ਫਿਰ ਹਜ਼ਾਰ ਰੁਪਏ ਹੀ ਮੰਗਣਗੇ। ਮੈਂ ਉਹਨਾਂ ਨੂੰ ਆਹਨਾ ਜਿਹੜੇ ਦੇਸ਼ ਦੇ ਨਾਮ ਤੇ ਪੜ੍ਹੇ ਹੋਏ ਆ, ਦੇਸ਼ ਨੂੰ ਲੈ ਕੇ ਪੜ੍ਹੇ ਹੋਏ ਆ, ਪੰਜਾਬ ਦੀਆਂ ਗੱਲਾਂ ਨੂੰ ਲੈ ਕੇ ਪੜ੍ਹੇ ਹੋਏ ਆ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੜ੍ਹੇ ਹੋਏ ਆ, ਜਿਸ ਦਿਨ ਉਹਨਾਂ ਨੂੰ ਪਤਾ ਲੱਗਿਆ ਕਿ ਪੰਜਾਬ ਅਠਾਰ੍ਹਵੇਂ ਨੰਬਰ ਤੇ ਆਇਆ ਭੁੱਖਮਾਰੀ ਦੇ ਵਿੱਚ, ਵੀ ਇਹ ਸਭ ਤੋਂ ਜ਼ਿਆਦਾ ਨਿਕੰਮਾ ਪੰਜਾਬ ਹੋ ਚੁੱਕਿਆ, ਉਹਦੇ ਉਹਨਾਂ ਨੂੰ ਨੀਂਦ ਨਹੀਂ ਆਈ ਹੋਣੀ। ਤੇ ਮੈਨੂੰ ਇੰਜ ਲੱਗਿਆ ਸੀ ਕਿਤੇ ਭਗਵੰਤ ਮਾਨ ਕੇਜਰੀਵਾਲ ਦਾ ਪ੍ਰਚਾਰ ਛੱਡ ਕੇ ਉਹ ਜਿਵੇਂ ਕਹਿੰਦੇ ਕੋਮਾ 'ਚ ਜਾਊਗਾ। ਮੈਨੂੰ ਐ ਲੱਗਿਆ ਸੀ ਹੋ ਸਕਦਾ ਵੀ ਇਹ ਭਾਈ ਹੁਣ ਟੈਨਸ਼ਨ ਲੈ ਕੇ ਥੱਲੇ ਡਿੱਗ ਜੂਗਾ, ਪਰ ਨਹੀਂ, ਟੈਨਸ਼ਨ ਤਾਂ ਸਮਾਂ ਦੀ ਲੈ ਲੈ ਕੇ ਅਸੀਂ ਥੱਲੇ ਡਿੱਗਣ ਵਾਲੇ ਹੋ ਗਏ, ਪਰ ਤੈਨੂੰ ਟੈਨਸ਼ਨ ਨਹੀਂ ਆਈ। ਹੁਣ ਤੁਸੀਂ ਪੰਜਾਬ ਦਾ ਸੋਚਣਾ ਸੀਗਾ ਕਿ ਜੀ ਓ ਹੋ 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 ਪੰਜਾਬ ਇੰਨੇ ਨੰਬਰ ਤੇ, ਯਾਰ ਮੈਂ ਮੁੱਖ ਮੰਤਰੀ ਹੋਵਾਂ ਪੰਜਾਬ ਦਾ ਤੇ ਪੰਜਾਬ ਦੀ ਬਰਬਾਦੀ ਉੱਠ ਰਹੀ ਹੋਵੇ, ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਲੋਕ ਤਾਨੇ ਮਾਰਿਆ ਕਰਨਗੇ, ਮੁੱਖ ਮੰਤਰੀ ਤਾਂ ਮੈਂ ਦੋ ਸਾਲ ਦਾ, ਤੇ ਲੋਕ ਸਾਰੀ ਉਮਰ ਮੇਰੇ ਬੱਚਿਆਂ ਨੂੰ, ਮੇਰੇ ਪੋਤਰਿਆਂ ਨੂੰ ਇਹ ਕਿਹਾ ਕਰਨਗੇ, ਮੇਰੇ ਦੋਹਤਿਆਂ ਨੂੰ ਕਿਹਾ ਕਰਨਗੇ ਕਿ ਤੁਹਾਡਾ ਨਾਨਾ ਪੰਜਾਬ ਦਾ ਬੇੜਾ ਗਰਕ ਕਰ ਗਿਆ ਸੀ, ਤੁਹਾਡਾ ਦਾਦਾ ਪੰਜਾਬ ਦਾ ਬੇੜਾ ਗਰਕ ਕਰ ਗਿਆ ਸੀ। ਮੇਰੇ ਪਿਓ ਦਾ ਨਾਮ ਬਦਨਾਮ ਹੋਊਗਾ ਕਿ ਮਹਿੰਦਰ ਮਾਸਟਰ ਦੇ ਮੁੰਡੇ ਨੇ ਜਿੰਨਾ ਆਪਦੇ ਪਿਓ ਦਾ ਨਾਂ ਡੋਬਿਆ, ਉਹਨੇ ਕਿਸੇ ਦਾ ਨਹੀਂ ਡੋਬਿਆ। ਪਿੰਡ ਦੇ ਵਿੱਚ ਜਦੋਂ ਕਿਤੇ ਨਾਮ ਹੋ ਜੇ ਵੀ ਭਾਈ ਫਲਾਣੇ ਦਾ ਮੁੰਡਾ ਇਹੋ ਜਿਹਾ, ਤਾਂ ਪਿੰਡ ਦੇ ਵਿੱਚ ਛੇਤੀ ਕਿਤੇ ਉਹ ਬਾਹਰ ਨਹੀਂ ਨਿਕਲਦਾ, ਤੇ ਤਾਂ ਸਾਰੇ ਦੇਸ਼ ਦੇ ਵਿੱਚ ਗੱਲ ਜਾਣੀ ਆ, ਸਾਰੇ ਪੰਜਾਬ ਦੇ ਵਿੱਚ ਗੱਲ ਜਾਣੀ ਆ।
ਪਰ ਤੁਸੀਂ ਸੋਚਣਾ ਸੀ ਬਹਿ ਕੇ ਕਿ ਹੁਣ ਮੈਂ ਕੀ ਕਰਾਂ, ਪਰ ਖੈਰ ਤੁਹਾਨੂੰ ਕੋਈ ਇਹਦਾ ਨਹੀਂ ਲੱਗਿਆ। ਹੁਣ ਪੰਜਾਬ ਦੇ ਵਿੱਚ ਚੋਰੀਆਂ ਹੋ ਰਹੀਆਂ, ਬੱਕਰੀਆਂ ਚੋਰੀਆਂ ਹੋ ਰਹੀਆਂ, ਕਦੇ ਕੁਛ ਚੋਰੀਆਂ ਹੋ ਰਹੀਆਂ, ਨਸ਼ਾ ਤਸਕਰ ਲੋਕਾਂ ਦੇ ਘਰਾਂ ਨੂੰ ਅੱਗ ਲਾ ਰਹੇ ਆ ਔਰ ਲੋਕ ਬਿਮਾਰੀਆਂ ਦੇ ਵਿੱਚ ਮਰ ਰਹੇ ਆ, ਲੋਕ ਸਿੱਖਿਆ ਤੋਂ ਮਰ ਰਹੇ ਆ, ਤਾਂ ਬੰਦਾ ਉੱਥੇ ਕਰ ਕੀ ਲਊਗਾ? ਭਗਵੰਤ ਮਾਨ ਜੀ, ਤੁਸੀਂ ਸੋਚਣਾ ਸੀ, ਸੋਚਣਾ ਕਿਵੇਂ ਸੀ ਕਿ ਯਾਰ ਪੁਲਿਸ ਚਾਹਵੇ ਤਾਂ ਨਸ਼ਾ ਬੰਦ ਕਿਉਂ ਨਹੀਂ ਹੋ ਸਕਦਾ? ਭਗਵੰਤ ਮਾਨ ਸੋਚ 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 ਐ ਕਰੀ ਜਾਣਾ ਸੀ। ਫੇਰ ਸੋਚਣਾ ਸੀ ਕਿ ਲੋਕ ਪੈਸੇ ਮਾਰੇ ਨੌਕਰੀਆਂ ਨੂੰ ਨੱਪ ਰਹੇ ਆ, ਲੋਕ ਬੇਰੁਜ਼ਗਾਰੀ ਕਰਕੇ ਨੌਕਰੀਆਂ ਨੱਪ ਰਹੇ ਆ, ਤੇ ਮੈਂ ਹੁਣ ਜਿਹੜੀਆਂ ਪੋਸਟਾਂ ਉਹ ਖੁਦ ਟੈਸਟ ਕਰੂੰਗਾ ਕਿ ਭਾਈ ਜਿਹੜਾ ਆਹ ਵਿਅਕਤੀ ਆ ਕਿ ਵਾਕਈ ਪੁਲਿਸ ਦੇ ਵਿੱਚ ਲੱਗਣ ਦੇ ਕਾਬਲ ਹੈਗਾ। ਇਹ ਸੋਚੂਗਾ ਕਿ ਜੇਕਰ ਮਤਲਬ ਇੰਨਾ ਦਿਮਾਗ ਚਾਹੀਦਾ ਪੁਲਿਸ ਪ੍ਰਸ਼ਾਸਨ ਕੋਲੇ ਕਿ ਕੋਰਟਾਂ 'ਚ ਕੇਸ ਨਹੀਂ ਚਾਹੀਦੇ, ਕੇਸ ਉਹ ਥਾਣਿਆਂ 'ਚ ਨਿਬੇੜ ਦੇਣ। ਨਿਬੇੜਨ ਕਿਵੇਂ? ਸੱਚ ਤੇ। ਇਹ ਨਹੀਂ ਕਿ ਕੋਈ ਤਗੜਾ ਤੇ ਕੋਈ ਮਾੜਾ, ਮਾੜੇ ਦੀ ਮਤਲਬ ਢੂਈ ਵੱਜ ਜੇ ਤੇ ਤਗੜਾ ਮੁੱਛ ਮਰੋੜ ਕੇ ਲੰਘ ਜੇ। ਉਹਨਾਂ ਦਾ ਇਹੋ ਜਿਹਾ ਦਿਮਾਗ ਚਾਹੀਦਾ ਸੀ, ਜਿਵੇਂ ਫਿਲਮਾਂ ਦੇ ਵਿੱਚ ਵਿਖਾਇਆ ਜਾਂਦਾ ਉਸ ਤਰ੍ਹਾਂ ਦਾ ਚਾਹੀਦਾ ਸੀ। ਜਿਹਨੇ ਟੀਚਰ ਲੱਗਣਾ ਕਿ ਵਾਕਈ ਉਹ ਟੀਚਰ ਲੱਗਣ ਵਾਸਤੇ ਲੱਗ ਰਿਹਾ ਜਾਂ ਉਹ ਪੈਸੇ ਵਾਸਤੇ ਲੱਗ ਰਿਹਾ, ਪੜ੍ਹਾਊਗਾ ਕਿਵੇਂ ਬੱਚਿਆਂ ਨੂੰ? ਤੁਸੀਂ ਟੈਸਟ ਬਣਾਤੇ, ਸਾਰਾ ਕੁਝ ਕਰਤਾ। ਇਹਦੇ ਵਿੱਚ ਦਿਮਾਗ ਟੈਸਟ ਕਰਨੇ ਸੀ। ਤੁਸੀਂ ਰੇਸਾਂ ਲਾਤੀਆਂ, ਕਰ ਦੋ, ਉਹ ਕਰ ਦੋ। ਸਾਰੀ ਉਮਰ ਸਾਨੂੰ ਪੜ੍ਹਾਇਆ ਗਿਆ ਕਿ ਆਹ ਕਿਵੇਂ ਕਰਨਾ, ਆਹ ਕਿਵੇਂ, ਇੰਗਲਿਸ਼ ਦੇ ਵਿੱਚ ਪੜ੍ਹਾਇਆ ਗਿਆ। ਕੈਨੇਡਾ 'ਚ ਕੋਈ ਕੁੱਤਾ ਸੀ, ਉਹਦਾ ਮਾਲਕ ਐ ਸੀ, ਇੱਕ ਹੈਪੀ ਪ੍ਰਿੰਸ ਸੀ, ਫਲਾਨਾ ਸੀ, ਢੌਂਕਾ ਸੀ, ਆਹ ਸੀ, ਉਹ ਸੀ। ਇੱਕ ਕੋਈ ਆਹ ਸੀ ਜਿਹਦੇ ਕੋਲ ਜਿਹਦਾ ਭਰਾ ਸੀ, ਉਹ ਵੱਡਾ ਭਰਾ ਸਿਆਸੀ ਸੀ, ਛੋਟਾ ਭਰਾ ਨਲਾਇਕ ਸੀ, ਤੇ ਉਹ ਵੱਡੇ ਭਰਾ ਨੂੰ ਕਹਿੰਦਾ ਅੰਬਾਂ ਦਾ ਬੂਟਾ ਉਤਲਾ ਉਤਲਾ ਮੇਰਾ ਤੇ ਥੱਲੜਾ ਥੱਲੜਾ ਤੇਰਾ, ਤੇ ਜਿਹੜੀ ਮੱਝ ਆ ਉਹ ਪਿੱਛੇ ਪਿੱਛੇ ਮੇਰੀ ਤੇ ਅੱਗਾ ਅੱਗਾ ਤੇਰਾ। ਤੇ ਬਸ ਵੀ ਇਹ ਚੀਜ਼ਾਂ ਸਾਨੂੰ ਪੜ੍ਹਾ ਕੇ, ਤੇ ਜਦੋਂ ਪੇਪਰ ਦੇਣ ਬੈਠੇ ਨੌਕਰੀ ਵਾਸਤੇ, ਉਦੋਂ ਪੁੱਛਿਆ ਮੋਮਬੱਤੀ ਕਿੰਨੇ ਰੰਗ ਕੱਢਦੀ ਆ, ਉਦੋਂ ਕੀ ਸਵਾਲ ਪੁੱਛੇ ਗਏ, ਇਹ ਸਭ ਕੁਝ ਪਤਾ ਕਰਨਾ ਸੀ। ਪਰ ਭਗਵੰਤ ਮਾਨ ਨੇ ਇਹ ਸਭ ਸੋਚਣ ਦੀ ਬਜਾਏ ਅੱਜ ਵੀ ਕੇਜਰੀਵਾਲ ਦਾ ਪ੍ਰਚਾਰ ਕਰਦਾ ਫਿਰਦਾ। ਐਦੋਂ ਉੱਤੇ ਬੇਵਫਾਈ ਦੀ, ਨਲਾਇਕ ਪੁੱਤ ਦੀ, ਜਿਵੇਂ ਕਹਿ ਸਕਦੇ ਆ ਪੰਜਾਬ ਦਾ ਨਲਾਇਕ ਪੁੱਤ ਕੌਣ ਸੀ? ਜੀਕੇ ਦਾ ਕੁਐਸਚਨ, ਭਗਵੰਤ ਮਾਨ ਜੀ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਪੂਰਾ ਯੋਗਦਾਨ ਪਾਇਆ।